ਹਾਂਜੀ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਲੈ ਕੇ ਹਾਜ਼ਰ ਹੋਏ ਹਾਂ ਜੀ ਅੱਜ ਸ਼ਾਮ ਤੱਕ ਦੇ ਪੰਜਾਬ ਤੇ ਹਰਿਆਣਾ ਦੇ ਮੰਡੀਆਂ ਦੇ ਜਿਹੜੇ ਬਾਸਮਤੀਆਂ ਦੇ ਰੇਟ ਰਹੇ ਨੇ, ਉਹ ਕੀ ਕੀ ਰਹੇ ਨੇ, ਉਹ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਤੁਹਾਨੂੰ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਇੱਕ ਵੱਡੀ ਖੁਸ਼ਖਬਰੀ ਜਿਹੜੀ ਆਪਾਂ ਆ ਰਹੀ ਹੈ ਕੇਂਦਰ ਸਰਕਾਰ ਵੱਲੋਂ, MEP minimum export price ਜਿਹੜਾ ਉਹ ਹਟਾ ਦਿੱਤਾ ਗਿਆ ਹੈ। ਸੰਗਰੂਰ ਦੀ ਮੰਡੀ ਨੇ ਅੱਜ ਟੌਪ ਕੀਤਾ ਹੈ। ਜਿਹੜੀ ਸੰਗਰੂਰ ਦੀ ਮੰਡੀ 'ਚ, ਪੰਜਾਬ ਦੀ ਸੰਗਰੂਰ ਦੀ ਮੰਡੀ ਹੈਗੀ, ਉੱਥੇ ਸਭ ਤੋਂ ਟੌਪ ਦਾ ਰੇਟ ਲੱਗਿਆ। ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਮੰਡੀਆਂ ਦੀ। ਮਹਿਤਾ ਮੰਡੀ ਜਿਹੜੀ ਪੰਜਾਬ ਦੀ ਹੈ, ਜਿੱਥੇ 1509 ਲੱਗਿਆ ਜੀ 2920 ਰੁਪਏ, ਇੱਥੇ 2000 ਬੈਗ ਵਿਕਣ ਲਈ ਪਹੁੰਚੇ ਨੇ। ਅੱਗੇ ਗੱਲ ਕਰਦੇ ਹਾਂ ਜੀ ਆਪਾਂ ਕੋਟਕਪੂਰਾ ਮੰਡੀ ਦੀ, ਜਿੱਥੇ 1509 ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ 2800 ਤੋਂ ਲੈ ਕੇ 3000 ਰੁਪਏ ਤੱਕ ਅਤੇ 2500 ਬੈਗ ਵਿਕਣ ਲਈ ਪਹੁੰਚਿਆ। ਹੁਣ ਗੱਲ ਕਰਦੇ ਹਾਂ ਜੀ ਸੰਗਰੂਰ ਦੀ, ਜਿਹੜੀ ਇੱਥੇ ਆਪਣਾ ਟੌਪ ਦਾ ਰੇਟ ਰਿਹਾ ਹੈਗਾ 1509, ਜਿੱਥੇ ਟੌਪ ਦਾ ਰੇਟ ਲੱਗਿਆ ਜੀ 3100 ਰੁਪਏ ਅਤੇ 1200 ਬੈਗ ਵਿਕਣ ਲਈ ਪਹੁੰਚੇ ਨੇ। ਗੱਲ ਕਰਦੇ ਹਾਂ ਜੀ ਅੱਗੇ ਕਰਨਾਲ ਦੀ, 1509 ਜਿੱਥੇ 2850 ਰੁਪਏ ਕੰਬਾਈਨ ਨਾਲ ਕੱਟਿਆ ਹੋਇਆ ਹੈ, 1000 ਬੈਗ ਦੀ ਜਿਹੜੀ ਆਮਦ ਹੋਈ ਹੈ। ਚੀਕਾ ਮੰਡੀ ਦੀ ਗੱਲ ਕਰੀਏ ਤਾਂ 1509 2850 ਰੁਪਏ ਕੰਬਾਈਨ ਨਾਲ ਕੱਟਿਆ ਹੋਇਆ, 1000 ਬੋਰੀ ਵਿਕਣ ਲਈ ਪਹੁੰਚੀ। ਕੈਂਥਲ ਮੰਡੀ ਦੀ ਗੱਲ ਕਰੀਏ ਤਾਂ 1509 ਜਿੱਥੇ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਜੀ 2945 ਰੁਪਏ ਅਤੇ 1000 ਬੈਗ ਵਿਕਣ ਲਈ ਪਹੁੰਚਿਆ। ਖਨੌਰੀ ਮੰਡੀ ਦੀ ਗੱਲ ਕਰੀਏ 1509 ਜਿੱਥੇ 2875 ਰੁਪਏ। ਟੋਹਾਣਾ ਮੰਡੀ ਦੀ ਗੱਲ ਕਰੀਏ ਤਾਂ 1509 ਜਿੱਥੇ ਲੱਗਿਆ ਜੀ ਟੌਪ ਦਾ ਰੇਟ ਲੱਗਿਆ ਟੋਹਾਣਾ ਮੰਡੀ 'ਚ 3042 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।